ਹਾਂ, ਜਬਰ ਜ਼ੁਲਮ ਦਾ ਜ਼ੋਰ ਸੀ ਤੇ ਮੂੰਹ ਲਗਾਵੇ ਲਾਜ, ਤਦ ਪਿੜ ਵਿੱਚ ਝੰਡਾ ਗੱਡਿਆ, ਗੱਡਿਆ ਪਿੜ ਵਿੱਚ ਝੰਡਾ ਗੱਡਿਆ। ਹਾਂ, ਪਿੜ ਵਿੱਚ ਝੰਡਾ ਗੱਡਿਆ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਦਾ ਡਾਢਿਆਂ ਨਾਲ ਜ਼ੋਰ ਸੀ। ਹਾਂ, ਡਾਢਿਆਂ ਨਾਲ ਜ਼ੋਰ ਸੀ ਤੇ ਮਾਰਿਆ ਨਾ ਲਿਹਾਜ਼, ਉਹਦੇ ਗੁੜ੍ਹਤੀ ਖੰਡੇ ਧਾਰ ਦੀ। ਤੇ ਗੁੜ੍ਹਤੀ ਖੰਡੇ ਧਾਰ ਦੀ ਉਹਨਾਂ ਦਿੱਤਾ ਬਲ ਸਮਾਜ, ਉਹਨਾਂ ਹੱਥੀਂ ਧਨੁਖ ਉਠਾ ਲਿਆ। ਉਹਨਾਂ ਮੌਤ ਵਿਹਾਜਣ ਵਾਸਤੇ ਪੁੱਤਰਾਂ ਦਾ ਰਚਿਆ ਕਾਜ, ਉਦੋਂ ਝੁੰਝੇ ਵਿੱਚ ਚਮਕੌਰ ਦੇ। ਜੋ ਨਾ ਜਾਣਨ ਸੀਤਲਾ ਸਿਰ ਉਹਨਾਂ ਦੇ ਸੋਹਣੇ ਤਾਜ, ਹੋ ਢਾਡੀ ਵਾਰਾਂ ਗਾਉਣਗੇ ਹੋ।
ਸਮਾਂ ਸਮਾਪਤ ਹੈ। ਅਰਦਾਸ ਕਰਦੇ ਹਾਂ ਸਾਹਿਬ ਕਲਗੀਧਰ ਪਾਤਸ਼ਾਹ ਕਿਰਪਾ ਕਰਨ, ਜਿਵੇਂ ਬੇਦਾਵਾ ਪਿੱਠ ਦੇਣ ਵਾਲਿਆਂ ਦਾ ਅੱਜ ਉਹ ਹਰ ਸਿੱਖ ਬੇਦਾਵੀਆ ਜਿਹੜਾ ਗੁਰੂ ਤੋਂ ਟੁੱਟਾ ਹੈ। ਬਾਰ-ਬਾਰ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਵਾਸਤੇ ਬੇਨਤੀਆਂ ਕੀਤੀਆਂ ਜਾਂਦੀਆਂ ਨੇ। ਦੁਨੀਆ ਵਿੱਚ ਕੋਈ ਧਰਮ ਇਹੋ ਜਿਹਾ ਨਹੀਂ ਜੇ ਆਪਣੇ ਧਰਮ 'ਚ ਪਰਪੱਕ ਰਹਿਣ ਵਾਸਤੇ ਉਹਨਾਂ ਦੇ ਪ੍ਰਚਾਰਕ ਉਹਨਾਂ ਨੂੰ ਕਹਿੰਦੇ ਹੋਣ। ਬੇਨਤੀ ਕਰਦੇ ਹਾਂ, ਬੁੱਧਵਾਰ ਐਤਵਾਰ Shri akaal takht sahib ਵਿਖੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਂਦਾ ਹੈ। ਕਕਾਰ ਫਰੀ ਨੇ। ਆਪ ਜੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਕਲਗੀਧਰ ਪਾਤਸ਼ਾਹ ਜੀ ਦੀ ਫੌਜ ਵਿੱਚ ਭਰਤੀ ਹੋ। ਮੈਂ ਬਹੁਤ ਧੰਨਵਾਦ ਕਰਦਾ ਸੰਗਤ ਦਾ, ਧੰਨਵਾਦ ਉਹਨਾਂ ਗੁਰੂ ਪਿਆਰਿਆਂ ਦਾ ਜਿਨ੍ਹਾਂ ਨੇ ਮਾਇਆ ਭੇਜੀ ਹੈ। ਬਹੁਤ ਧੰਨਵਾਦ ਕੌਮ ਦੇ ਵਿਦਵਾਨ ਭਾਈ ਨੌਸ਼ੇਰ ਸਿੰਘ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੁਯੋਗ ਵਿਦਵਾਨ ਪ੍ਰਚਾਰਕ ਭਾਈ ਸਾਹਿਬ ਭਾਈ ਸੁਖਵੰਤ ਸਿੰਘ ਜੀ ਜਿਹੜੇ ਸਟੇਜ ਨੂੰ ਚਲਾ ਰਹੇ ਨੇ। ਗਰੀਬ ਨਵਾਜ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਬਲ ਬਖਸ਼ਣ, ਸੇਵਾ ਕਰਨ ਦਾ ਕੌਮ ਦੀ ਚੜ੍ਹਦੀ ਕਲਾ ਦੇ ਨਾਲ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਆਗਿਆ ਦਿਓ, ਫਤਿਹ ਚੜ੍ਹਦੀ ਕਲਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।